ਰੁਕ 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 ਲਈ ਉਹ ਫੋਨ ਪਰ ਦੀਦਾ ਜੀ ਮੈਂ ਕੱਲ ਨੂੰ ਕੱਲ ਨੂੰ ਸਾਡੇ ਘਰੇ ਬਣ ਕੇ ਆਉਣੀ ਚਾਹੀਦੀ ਹੈ ਆਪਣਾ ਆਪ ਸੁਟਿਆ ਜੀ ਜੀ ਲਾਈਟ ਪਾ ਕੇ ਦਿੱਤਾ ਆ ਜੀ ਨਾਲ ਹੁਣਾਂ ਦੇ ਜੀ ਸਾਹਿਬ ਨੂੰ ਨਾਲ ਲੈ ਕੇ ਅਸੈਂਬਲੀ ਨੂੰ ਆ ਕੇ ਆਇਆ ਆਪਣੇ ਪ੍ਰਸਤ ਇਹ ਚੇਤਾ ਨ ਕਰਨ ਤੁਸੀਂ ਕੱਲਾ ਕੱਲਾ ਤੁਹਾਨੂੰ ਪਰਭਾਈ ਕਰਾਂਗੇ ਫੈਸਲੇ ਕੋਈ ਹਾਂ ਠੀਕ ਆ ਸੁਣੋ ਮੇਰੀ ਗੱਲ ਸੁਣੋ ਆ ਦੇਖੋ ਪੰਜਾਬ ਦੇ ਅੰਦਰ ਜਿਹੜੇ ਸਰਾਰਤੀ ਅੰਸਰ ਨੇ ਚਾਹੇ ਪੰਜਾਬ 'ਚ ਬੈਠਿਆ ਜਾਂ ਪੰਜਾਬ ਤੋਂ ਬਾਹਰ ਬੈਠਿਆ ਉਹਨਾਂ ਨੂੰ ਇੱਕ ਗੱਲ ਦੀ ਸਖਤ ਚੇਤਾਵਨੀ ਹੈ ਔਰ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਰਜੀ ਦਾ ਬੜਾ ਸਪਸ਼ਟ ਸਟੈਂਡ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਦਾ ਜਾਣੀ ਮਾਲੀ ਨੁਕਸਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਚਾਹੇ ਭਾਵੇਂ ਵਾਸ ਪੰਜਾਬ ਹੋਵੇ ਚਾਹੇ ਕੋਈ ਵੀ ਹੋਵੇ ਪੰਜਾਬ ਗੁਰੂਆਂ ਦੀ ਧਰਤੀ ਹੈ ਪੰਜਾਬ ਕਰਾਟੀਕਾ ਦੀ ਲੋਕਾਂ ਦੀ ਧਰਤੀ ਹੈ ਪੰਜਾਬ ਦੀ ਸੋਸ਼ਲ ਮਾਉਂਟਨ ਇੰਨੀ ਸਟਰੋਂਗ ਹੈ ਕਿਸੇ ਨੂੰ ਵੀ ਇੱਥੇ ਪੰਜਾਬ ਦੀ ਸੰਭਾਗਤ ਇਜਾਜ਼ਤ ਨਹੀਂ ਦਿੱਤੀ ਜਾਊਗੀ ਸਖਤ ਕਾਰਵਾਈ ਕਰਾਂਗੇ ਚਾਕੇ ਜਿਲ੍ਹਾ ਦੇ ਸੁਪਟੇ ਆ ਹੋਰ ਵੀ ਲੋੜਪੋਕਤ ਸਖਰਵਾਈ ਕਰਾਂਗੇ ਮੇਠੀਆਂ ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲਈ ਮੈਨੂੰ ਜਿਆਦਾ ਖਰਾ ਇਹ ਤਾਂ ਜਵਾਬ ਵੈਸੇ ਬਜੀਟੇ ਰੋ ਜਿਹੜਾ ਚਾਹੀਦਾ ਜੋ ਜੋ ਡਰੱਗਸ ਦੇ ਖਿਲਾਫ ਸਰਕਾਰ ਹੱਲਾ ਬੋਲ ਰਹੀ ਆ ਜੋ ਜੋ ਡਰੱਗਸ ਦੇ ਖਿਲਾਫ ਸਰਕਾਰ ਗਰਾਸ ਰੂਟ ਤੱਕ ਜਾ ਰਹੀ ਆ ਤੇ ਹੋਂ ਤੋਂ ਇਹਨਾਂ ਲੋਕਾਂ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਪਈ ਆ ਇਹੀ ਇਹੀ ਪ੍ਰੋਬਲਮ ਆ ਕਿ ਇਹ ਵੇਸਾ ਆਪਣੇ ਘਰ ਦੀਆਂ ਚਾਰ ਦਵਾਰੀਆਂ ਉੱਚੀਆਂ ਕਰਦੇ ਆਪਣੇ ਸੱਛਾ ਦੀ ਮਤਲਬ ਜਿਹੜੀ ਉਹ ਮੰਗ ਕਰਦੇ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ ਜੇ ਪੰਜਾਬ ਦੇ ਲੋਕਾਂ ਦੀ ਚਿੰਤਾ ਹੁੰਦੀ ਤਾਂ ਅੱਜ ਕਾਲੀਦਲ ਹਾਸੀਰੇ ਕਿਉਂ ਜਾਂਦਾ ਸੋ ਇਹਨਾਂ ਦੇ ਰਾਜ ਦੇ ਅੰਦਰ ਹੀ ਡਰੱਗਸ ਦੇ ਬੁੱਟੇ ਲੱਗੇ ਆ ਇਹਨਾਂ ਦੇ ਰਾਜ ਦੇ ਅੰਦਰ ਹੀ ਮਾਫੀਆ ਆਪਣਾ ਪਿਆ ਇਹੀ ਜਿਹੜੇ ਕੰਡੇ ਜਿਹੜੇ ਆ ਭਾਤਵਾਦੀ ਸਰਕਾਰ ਨੂੰ ਚੁੱਕਣੇ ਪੈ ਰਹੇ ਸੋ ਪੰਜਾਬ ਪੂਰੀ ਤਰ੍ਹਾਂ ਪੀਸ ਆ ਪੰਜਾਬ ਪੂਰੀ ਤਰ੍ਹਾਂ ਮਤਲਬ ਅਮੰਡੇ ਵਿੱਚ ਆ ਔਰ ਲਗਾਤਾਰ ਪੰਜਾਬ ਦੇ ਲੋਕਾਂ ਦਾ ਸਰਕਾਰ ਭਗਵਾਨ ਸਨਮਾਨ ਦੇ ਵਿੱਚ ਵੱਡਾ ਕਰੋਹੀ ਬੱਚਾ ਕਹਿੰਦੇ ਕਿ ਜਦੋਂ ਸਿੱਧੂ ਮੂਸੇ ਦਾ ਸਕਿਉਰਟੀ ਵਾਪਸ ਨਹੀਂ ਆਈ ਉਸ ਤੋਂ ਬਾਅਦ ਮੇਰੀ ਸਕਿਉਰਟੀ ਵਾਪਸ ਨਹੀਂ ਕਰੇ ਨਾ ਮੈਨੂੰ ਵੀ ਇੱਦਾਂ ਇਹ ਪ੍ਰੋਟੋਕਾਲ ਸਕਿਉਰਟੀ ਦਾ ਇਹ ਮਹਿਕਮਾ ਪੁਲਿਸ ਦਾ ਕੰਮ ਹੈਗਾ ਇਹ ਉਹ ਬਾਰ-ਬਾਰ ਉਹਨੂੰ ਉਹਦੀ ਸਟੱਡੀ ਕਰਦੇ ਆ ਜਿੱਥੇ ਕਿਤੇ ਵੀ ਲੋੜ ਪੈਂਦੀ ਜਿੱਥੇ ਵੀ ਲੋੜ ਪੈਂਦੀ ਹੈ ਸਕਿਉਰਟੀ ਦਿੰਦੇ ਵੀ ਹੈ ਜਿੱਥੇ ਨਹੀਂ ਸਕਿਉਰਟੀ ਦੀ ਲੋੜ ਨਹੀਂ ਦੀ ਇਹ ਰੁਟੀਨ ਦਾ ਕੰਮ ਹੈ ਥੈਂਕ ਯੂ